ਤੁਸੀਂ ਵੇਖ ਰਹੇ ਹੋ Lok Point News ਤੇ ਮੈਂ ਸਿਆਸੀ ਅਨੁਵਾਦ ਲੈ ਕੇ ਹਾਜ਼ਰ ਹਾਂ ਹਰਿੰਦਰ ਬਾਜਵਾ। ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਕਈ ਦਿਨਾਂ ਦੀਆਂ ਕਈ ਚਰਚਾਵਾਂ ਚੱਲ ਰਹੀਆਂ ਨੇ। ਇੱਕ ਚਰਚਾ ਫਿਰ ਉੱਠੀ ਹੈ, ਧੂੰਆਂ ਫਿਰ ਨਿਕਲਿਆ ਹੈ ਕਿ ਦਲਬੀਰ ਸਿੰਘ ਗੋਲਡੀ ਮੁੜ ਕਾਂਗਰਸ 'ਚ ਵਾਪਸੀ ਕਰ ਸਕਦੇ ਨੇ। ਆਖਿਰਕਾਰ ਇਹ ਸਵਾਲ ਕਿੱਥੋਂ ਪੈਦਾ ਹੁੰਦਾ ਹੈ ਤੇ ਕਿਵੇਂ ਪੈਦਾ ਹੁੰਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਦਲਬੀਰ ਸਿੰਘ ਗੋਲਡੀ ਸੰਗਰੂਰ ਤੋਂ ਲੋਕ ਸਭਾ ਦੀ ਟਿਕਟ ਨਾ ਮਿਲਣ ਕਰਕੇ ਨਾਰਾਜ਼ ਹੋਏ, ਕਾਂਗਰਸ ਦੇ ਨਾਲ ਨਾਰਾਜ਼ਗੀ ਹੋਈ, ਨਾਰਾਜ਼ਗੀ ਵੱਧ ਗਈ ਅਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਅਖਤਿਆਰ ਕਰ ਲਈ। ਉਸ ਤੋਂ ਲੈ ਕੇ ਹੁਣ ਤੱਕ ਦਲਬੀਰ ਗੋਲਡੀ ਸਿਆਸੀ ਪਿੱਚ ਦੇ ਉੱਤੇ ਖੇਡਦੇ ਹੋਏ ਨਜ਼ਰ ਨਹੀਂ ਆਉਂਦੇ। ਦਲਬੀਰ ਗੋਲਡੀ ਦੇ ਬਾਰੇ ਕਈ ਗੱਲਾਂ ਉੱਡ ਰਹੀਆਂ ਨੇ, ਇਹ ਮਹਿਜ਼ ਗੱਲਾਂ ਨੇ, ਇਹਨਾਂ ਦਾ ਕਿੰਨਾ ਕੁ ਆਧਾਰ ਹੈ ਇਸ ਬਾਰੇ ਹਜੇ ਗੱਲ ਕਰਨੀ ਬਾਕੀ ਹੈ, ਪਰ ਦਲਬੀਰ ਗੋਲਡੀ ਨੂੰ ਲੈ ਕੇ ਕਾਫੀ ਕੁਝ ਮਾਰਕੀਟ ਦੇ ਵਿੱਚ ਉਪਲਬਧ ਹੋਇਆ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਦਲਬੀਰ ਗੋਲਡੀ ਲਗਾਤਾਰ, ਮਹਿਜ਼ ਇੱਕ ਸੁਨਾਮ ਵਾਲੀ ਰੈਲੀ ਨੂੰ ਛੱਡ ਦਈਏ ਤਾਂ ਦਲਬੀਰ ਗੋਲਡੀ ਕਦੇ ਵੀ ਆਮ ਆਦਮੀ ਪਾਰਟੀ ਦੀ ਜਾਂ ਇਸ ਸਮੇਂ ਸਿਆਸੀ ਸਰਗਰਮੀ ਦੇ ਵਿੱਚ ਨਹੀਂ ਦਿਖੇ। ਮੀਤ ਹੇਰ ਲਈ ਘਰ ਘਰ ਵੋਟਾਂ ਮੰਗਦੇ, ਜਿਵੇਂ ਜਿੰਨੇ ਉਤਸ਼ਾਹ ਨਾਲ ਉਹ ਪਾਰਟੀ 'ਚ ਆਏ ਸੀ ਆਮ ਆਦਮੀ ਪਾਰਟੀ, ਜਿਵੇਂ ਉਹਨਾਂ ਨੇ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਮੈਂ ਤਾਂ ਜ਼ਿੰਦਗੀ ਭਰ ਲਈ ਤੁਹਾਡੀ ਝੋਲੀ 'ਚ ਪੈ ਗਿਆ, ਉਸ ਹਿਸਾਬ ਦੇ ਨਾਲ ਉਹ ਕੰਪੇਨ ਕਰਦੇ ਹੋਏ ਨਜ਼ਰ ਨਹੀਂ ਆਉਂਦੇ। ਚੋਣ ਮੁਹਿੰਮ 'ਚ ਇਸ ਸਮੇਂ ਇੱਕ ਤਾਂ ਹੁੰਦਾ ਕਿ ਪੰਜ ਪਰਸੈਂਟ ਕਰ ਰਹੇ ਨੇ, ਦੋ ਪਰਸੈਂਟ ਕਰ ਰਹੇ ਨੇ, ਉਹ ਮਨਫੀ ਯਾਨੀ ਕਿ ਮਾਈਨਸ 'ਚ, ਉਹ ਪੰਜ ਸੱਤ ਪਰਸੈਂਟ ਮਾਈਨਸ 'ਚ ਚੋਣ ਮੁਹਿੰਮ ਕਰ ਰਹੇ ਆ। ਉਹ ਕਿਤੇ ਦਿਖ ਨਹੀਂ ਰਹੇ, ਕਿਸੇ ਪਿੰਡ 'ਚ ਨਹੀਂ ਦਿਖ ਰਹੇ, ਕਿਸੇ ਸ਼ਹਿਰ ਦੇ ਧੂਰੀ ਸ਼ਹਿਰ ਦੇ ਮੁਹੱਲੇ 'ਚ ਨਹੀਂ ਦਿਖ ਰਹੇ, ਸ਼ੇਰਪੁਰ ਦੀਆਂ ਗਲੀਆਂ 'ਚ ਨਹੀਂ ਦਿਖ ਰਹੇ, ਕਿਤੇ ਨਹੀਂ ਦਿਖ ਰਹੇ। ਇਸ ਸਮੇਂ ਉਹਨਾਂ ਨੂੰ ਲੈ ਕੇ ਕਈ ਚਰਚਾਵਾਂ ਨੇ। ਸਭ ਤੋਂ ਵੱਡੀ ਚਰਚਾ ਇਹ ਹੈ ਕਿ ਦਲਬੀਰ ਗੋਲਡੀ ਕਾਂਗਰਸ 'ਚ ਵਾਪਸੀ ਕਰ ਸਕਦੇ ਨੇ ਤੇ ਲੋਕ ਸਭਾ ਚੋਣਾਂ ਤੋਂ ਬਾਅਦ ਵਾਪਸੀ ਤੈਅ ਕਹੀ ਜਾ ਰਹੀ ਹੈ। ਇਹ ਇੱਕ ਸਵਾਲ ਵੱਡਾ ਪੈਦਾ ਹੋਇਆ। ਚਰਚਾ ਇਹ ਹੈ ਕਿ ਦਲਬੀਰ ਗੋਲਡੀ ਨੇ ਅੱਜ ਜਾਣੀ ਕਿ ਉੱਨੀ ਨੂੰ ਉੱਨੀ ਮਈ ਨੂੰ ਇੱਕ ਮੀਟਿੰਗ ਜਿਹੜੀ ਹੈ ਉਹ ਸੱਦੀ ਹੈ ਆਪਣੇ ਘਰ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਸਮਰਥਕਾਂ ਜਾਂ ਕਾਂਗਰਸ ਦੇ ਨਾਲ ਜੁੜੇ ਹੋਏ ਪੰਚਾਂ, ਸਰਪੰਚਾਂ, ਮੋਹਤਬਰਾਂ ਜਾਂ ਕਾਂਗਰਸ ਦੇ ਜਿਹੜੇ ਬਲਾਕ ਪ੍ਰਧਾਨ ਨੇ ਜਾਂ ਉਹਨਾਂ ਨਾਲ ਕਿਸੇ ਤਰੀਕੇ ਨਾਲ ਟੱਚ 'ਚ ਰਹੇ ਲੋਕ ਨੇ, ਉਹਨਾਂ ਨੂੰ ਘਰੇ ਸੱਦਿਆ ਸੀ ਸਵੇਰੇ। ਚਰਚਾ ਇਹ ਹੈ ਕਿ ਉਸ ਬਾਰੇ ਹਲੇ ਚੀਜ਼ਾਂ ਪੂਰੀ ਤਰ੍ਹਾਂ ਨਾਲ ਬਾਹਰ ਤਾਂ ਨਹੀਂ ਨਿਕਲ ਕੇ ਆ ਸਕੀਆਂ, ਪਰ ਚਰਚਾ ਇਹ ਹੈ ਕਿ ਉਹਦੇ ਵਿੱਚ ਗੱਲਬਾਤ ਹੋਈ ਹੈ, ਸ਼ਾਇਦ ਇਸ ਗੱਲ ਬਾਰੇ ਚਰਚਾ ਕੀਤੀ ਗਈ ਹੋਵੇ। ਇਹ ਮੇਰਾ ਅਨੁਮਾਨ ਹੈ ਕਿ ਸ਼ਾਇਦ ਇਸ ਬਾਰੇ ਚਰਚਾ ਕੀਤੀ ਗਈ ਹੋਵੇ ਵੀ ਭਾਈ ਆਪਣੇ ਤੋਂ ਗਲਤੀ ਹੋ ਗਈ, ਇੱਥੇ ਵੀ ਗੱਲ ਜਿਹੜੀ ਜਚੀ ਨਹੀਂ, ਆਪਾਂ ਗੱਲ ਜਚਾਉਣੀ ਹੈ, ਆਪਾਂ ਕਾਂਗਰਸ 'ਚ ਦੁਬਾਰਾ ਵਾਪਸ ਆ ਸਕਦੇ ਹਾਂ ਜਾਂ ਕੋਈ ਹੋਰ ਹਿੱਲਾ ਵਰਤ ਸਕਦੇ ਹਾਂ। ਇਹ ਚਰਚਾ ਜਿਹੜੀ ਹੈ ਉਹ ਚੱਲੀ ਹੋ ਸਕਦੀ ਹੈ। ਦਲਬੀਰ ਗੋਲਡੀ ਦੇ ਕਾਂਗਰਸ 'ਚ ਜਾਣ ਬਾਰੇ ਚਰਚਾਵਾਂ ਨੂੰ ਉਸ ਵੇਲੇ ਵੱਡਾ ਬਲ ਮਿਲਿਆ, ਉਸ ਸਮੇਂ ਇਸ ਗੱਲ ਨੂੰ ਜਿਹੜੀ ਹੈ ਇਹ ਅੱਗ ਦੀ ਤਰ੍ਹਾਂ ਫੈਲ ਗਈ ਜਦੋਂ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੇ ਪੁੱਤਰ ਮਹਿਤਾਬ ਖਹਿਰਾ ਨੇ ਕਹਿ ਦਿੱਤਾ ਹੈ ਕਿ ਉਹ ਚੋਣਾਂ ਤੋਂ ਬਾਅਦ, ਯਾਨੀ ਕਿ ਦਲਬੀਰ ਗੋਲਡੀ ਚੋਣਾਂ ਤੋਂ ਬਾਅਦ ਕਾਂਗਰਸ 'ਚ ਵਾਪਸੀ ਕਰ ਰਹੇ ਆ। ਇਹ ਚਰਚਾਵਾਂ ਉਹਨਾਂ ਨੇ ਕਿਹਾ ਚੱਲ ਰਹੀਆਂ ਨੇ ਤੇ ਉਹ ਵਰਕਰਾਂ ਸਮਰਥਕਾਂ ਦੇ ਨਾਲ ਸਲਾਹ ਮਸ਼ਵਰਾ ਕਰ ਰਹੇ ਨੇ।
ਇਸ ਘੜੀ ਤੋਂ ਹੀ ਇਹ ਸਾਰਾ ਚੀਜ਼ਾਂ ਅੱਗ ਦੀ ਤਰ੍ਹਾਂ ਫੈਲ ਗਈਆਂ। ਮਹਿਤਾਬ ਖਹਿਰਾ ਦਾ ਇਹ ਕਹਿਣਾ ਮਾੜੀ ਮੋਟੀ ਗੱਲ ਨਹੀਂ। ਮਹਿਤਾਬ ਖਹਿਰਾ ਹਾਲਾਂਕਿ ਇਸ ਸਮੇਂ ਤਾਂ ਇੱਕ ਦੂਜੇ ਦੇ ਖਿਲਾਫ ਨੇ। ਗੋਲਡੀ ਨੇ ਸੁਖਪਾਲ ਖਹਿਰਾ ਬਾਰੇ ਬਹੁਤ ਗੱਲਾਂ ਕੀਤੀਆਂ, ਕਿਹਾ ਕਿ ਪਿੜ 'ਚ ਨਿਬੜਾਂਗੇ। ਉਸ ਤੋਂ ਬਾਅਦ ਮਿਹਣੋ ਮਿਹਣੀ ਵੀ ਹੋਏ, ਕਿਸੇ ਨੇ ਸਕਰੀਨਸ਼ਾਟ ਦਿਖਾਏ, ਕਿਸੇ ਨੇ ਮੈਸੇਜ ਦਿਖਾਏ, ਦੋਵੇਂ ਧਿਰਾਂ ਗਹਿ ਗੱਚਮੀ ਲੜਾਈ ਲੜਦੀਆਂ ਰਹੀਆਂ। ਐਨ ਮੂਵਮੈਂਟ ਤੇ ਜਾ ਕੇ ਜਦੋਂ ਮੂਵਮੈਂਟ ਪੀਕ ਤੇ ਹੋਈ, ਖਹਿਰਾ ਦੀ ਚੋਣ ਮੁਹਿੰਮ ਨੇ ਮੋਮੈਂਟਮ ਫੜਿਆ, ਤਾਂ ਉਹ ਇਹ ਚੀਜ਼ਾਂ ਸਥਿਰ ਹੋ ਗਈਆਂ। ਦਲਬੀਰ ਗੋਲਡੀ ਦੀ ਕੋਈ ਮੂਵਮੈਂਟ ਨਹੀਂ ਸੀ। ਖਹਿਰਾ ਲਗਾਤਾਰ ਹਲਕੇ 'ਚ ਵਿਚਰ ਰਹੇ ਸੀ, ਧੂਰੀ 'ਚ ਜਾਂ ਆਸ-ਪਾਸ ਦੇ ਇਲਾਕਿਆਂ 'ਚ, ਪਰ ਦਲਬੀਰ ਗੋਲਡੀ ਦੀ ਕੋਈ ਮੂਵਮੈਂਟ ਨਹੀਂ। ਤੇ ਅੱਜ ਮਹਿਤਾਬ ਖਹਿਰਾ ਦਾ ਇਹ ਦਾਅਵਾ ਕਰ ਦੇਣਾ ਕਿ ਦੋ ਗੋਲਡੀ ਵਾਪਸ ਆ ਰਿਹਾ, ਇਹ ਮਾੜੀ ਮੋਟੀ ਗੱਲ ਨਹੀਂ। ਇਹਨੂੰ ਐ ਸਿਰਫ ਬਿਆਨਬਾਜ਼ੀ ਤੱਕ ਸਮੇਟ ਕੇ ਨਹੀਂ ਰੱਖਿਆ ਜਾ ਸਕਦਾ। ਇਹਦੇ ਸਿਆਸੀ ਅਨੁਵਾਦ ਹੈ ਇਸ ਚੀਜ਼ ਦਾ, ਇਸ ਚੀਜ਼ ਦਾ ਸਿਆਸੀ ਅਰਥ ਨੇ ਕਿ ਮਹਿਤਾਬ ਖਹਿਰਾ ਕੋਲੇ ਫਸਟ ਹੈਂਡ ਇਨਫੋਰਮੇਸ਼ਨ ਤਾਂ ਹੈ ਕਿ ਦਲਬੀਰ ਗੋਲਡੀ ਵਾਪਸੀ ਕਰ ਰਹੇ ਨੇ। ਕਰਨਗੇ ਜਾਂ ਨਹੀਂ ਕਰਨਗੇ, ਇਹ ਬਾਅਦ ਦੀ ਗੱਲ ਹੈ। ਉਹਨਾਂ ਕੋਲੇ ਇਹ ਫਸਟ ਹੈਂਡ ਇਨਫੋਰਮੇਸ਼ਨ ਤਾਂ ਹੈ ਕਿ ਕੁਛ ਨਾ ਕੁਛ ਅੰਦਰ ਖਾਤੇ ਦਾ ਚੱਲ ਰਿਹਾ ਹੈ, ਜਾਂ ਦਲਬੀਰ ਗੋਲਡੀ ਨੇ ਕਿਸੇ ਕੋਲੇ ਇਹ ਗੱਲ ਕਹੀ ਜਿਹੜੀ ਘੁੰਮ ਘੁਮਾ ਕੇ ਮਹਿਤਾਬ ਖਹਿਰਾ ਕੋਲ ਪਹੁੰਚ ਗਈ। ਹੁਣ ਆਉਂਦੇ ਦਿਨਾਂ 'ਚ ਦਲਬੀਰ ਗੋਲਡੀ ਕੀ ਫੈਸਲਾ ਕਰਦੇ ਆ, ਇਹ ਆਉਂਦੇ ਦਿਨਾਂ 'ਚ ਸਪਸ਼ਟ ਹੋ ਜਾਵੇਗਾ। ਫਿਲਹਾਲ ਆਮ ਆਦਮੀ ਪਾਰਟੀ ਦੇ ਵਿੱਚ ਵੀ ਉਹਨਾਂ ਦੀ ਕੋਈ ਸਰਗਰਮੀ ਨਜ਼ਰ ਨਹੀਂ ਆਉਂਦੀ। ਮੈਨੂੰ ਇੰਜ ਲੱਗਦਾ ਕਿ ਉਹ ਕਿਤੇ ਘੁਟਣ ਘੁਟਣ ਮਹਿਸੂਸ ਕਰ ਰਹੇ ਨੇ ਆਮ ਆਦਮੀ ਪਾਰਟੀ 'ਚ, ਨਹੀਂ ਤਾਂ ਉਹ ਤਕੜੇ ਹੋ ਕੇ ਚੋਣ ਮੁਹਿੰਮ ਲੜਦੇ। ਜੇਕਰ ਜਿਹੜੀਆਂ ਸਿਆਸੀ ਹਲਕਿਆਂ 'ਚ ਚਰਚਾਵਾਂ ਚੱਲੀਆਂ ਸੀ ਕਿ ਉਹਨਾਂ ਨੂੰ ਬਰਨਾਲੇ ਵਾਲੀ ਉਪ ਚੋਣ ਲੜਾਉਣ ਦਾ ਆਫਰ ਹੈ, ਫਿਰ ਮੰਤਰੀ ਬਣਾਉਣ ਦਾ ਆਫਰ ਹੈ, ਜੇਕਰ ਉਹ ਆਫਰ ਵਾਕਈ ਕੰਮ ਕਰ ਰਿਹਾ ਹੁੰਦਾ ਤਾਂ ਦਲਬੀਰ ਗੋਲਡੀ ਦਾ ਪੈਰੀ ਜੁੱਤੀ ਪਾਏ ਬਿਨਾਂ ਪ੍ਰਚਾਰ ਕਰਦੇ, ਨੰਗੇ ਪੈਰੀ ਫਿਰ ਫਿਰ ਕੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਦੇ, ਕਿਉਂਕਿ ਸਿਆਸੀ ਉਹਨਾਂ ਦੀ ਸਿਆਸਤ ਦੇ ਲਈ ਉਹ ਵੱਡੀ ਘੜੀ ਹੈ ਕਿ ਲੋਕ ਸਭਾ ਚੋਣਾਂ 'ਚ ਚੰਗੀ ਪਰਫਾਰਮੈਂਸ ਹੋਊਗੀ ਤਾਂ ਦਲਬੀਰ ਗੋਲਡੀ ਨੂੰ ਚੰਗਾ ਇਨਾਮ ਮਿਲੂਗਾ, ਪਰ ਅਜਿਹਾ ਨਹੀਂ ਨਜ਼ਰ ਆ ਰਿਹਾ। ਆਉਂਦੇ ਦਿਨਾਂ 'ਚ ਦਲਬੀਰ ਗੋਲਡੀ ਨੂੰ ਲੈ ਕੇ ਤੇ ਸੰਗਰੂਰ ਦੀ ਸਿਆਸਤ ਨੂੰ ਲੈ ਕੇ ਕਈ ਪਟਾਕੇ ਪੈ ਸਕਦੇ ਆ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਰਜ ਕਰੋ।